ਇੱਕ ਦਿਨ ਸ੍ਰੀ ਗੁਰੂ ਨਾਨਕ ਦੇਵ ਜੀ ਆਪਣੇ ਘਰ ਸੁੱਤੇ ਹੋਏ ਸਨ ਕਿ ਮਾਤਾ ਤ੍ਰਿਪਤਾ ਜੀ ਨੇ ਤੁਲਸਾ ਦਾਸੀ ਨੂੰ ਆਖਿਆ ਕਿ ਨਾਨਕ ਜੀ ਨੂੰ ਕਹੋ ਕਿ ਪ੍ਰਸ਼ਾਦਾ ਤਿਆਰ ਹੈ, ਆਣ ਕੇ ਗਰਮ-ਗਰਮ ਛਕ ਲਵੋ, ਠੰਡਾ ਨਾ ਹੋ ਜਾਵੇ। ਤਦ ਦਾਸੀ ਨੇ ਜਾ ਕੇ ਵੇਖਿਆ ਕਿ ਗੁਰੂ ਜੀ ਸੁੱਤੇ ਪਏ ਹਨ, ਉਹਨਾਂ ਦਾ ਇੱਕ ਚਰਨ ਨੰਗਾ ਸੀ। ਦਾਸੀ ਨੇ ਸੋਚਿਆ ਕਿ ਇਹਨਾਂ ਨੂੰ ਹੱਥ ਲਾ ਕੇ ਜਾਂ ਆਵਾਜ਼ ਮਾਰ ਕੇ ਜਗਾਉਣਾ ਉਚਿਤ ਨਹੀਂ ਹੋਵੇਗਾ, ਇਸ ਕਰਕੇ ਉਹ ਆਪਣੀ ਜ਼ਬਾਨ ਦੇ ਨਾਲ ਗੁਰੂ ਜੀ ਦੇ ਨੰਗੇ ਪੈਰ ਨੂੰ ਚੱਟਣ ਲੱਗ ਪਈ। ਜਦ ਦਾਸੀ ਨੇ ਆਪਣੀ ਜ਼ਬਾਨ ਨੂੰ ਦੋ ਤਿੰਨ ਵਾਰ ਆਪ ਜੀ ਦੇ ਪਵਿੱਤਰ ਚਰਨ ਕਮਲ ਨਾਲ ਲਾਇਆ ਤਾਂ ਉਸ ਨੂੰ ਤਿੰਨਾਂ ਭਵਨਾਂ ਦੀ ਸੋਝੀ ਹੋ ਗਈ। ਉਸ ਨੂੰ ਜੰਗਲਾਂ, ਪਿੰਡਾਂ ਅਤੇ ਸਮੁੰਦਰਾਂ ਵਿੱਚ ਹਰ ਪ੍ਰਕਾਰ ਦੀ ਸੂਝ-ਬੂਝ ਹੋ ਗਈ, ਜਿਸ ਕਰਕੇ ਉਸਨੇ ਇੱਕ ਕੌਤਕ ਵੇਖਿਆ ਕਿ ਲਾਹੌਰ ਦੇ ਸੁਦਾਗਰ ਮਨਸੁਖ ਦਾ ਜਹਾਜ਼ ਸੰਗਲਾਦੀਪ ਦੇ ਸਮੁੰਦਰ ਵਿੱਚ ਡੁੱਬਣ ਲੱਗਾ ਹੈ ਤੇ ਉਸਨੇ ਗੁਰੂ ਜੀ ਅੱਗੇ ਅਰਦਾਸ ਕੀਤੀ ਕਿ ਹੇ ਦੀਨਾ ਬੰਧੂ, ਮੇਰਾ ਜਹਾਜ਼ ਸਮੁੰਦਰ ਵਿੱਚ ਡੁੱਬਣ ਤੋਂ ਬਚਾਓ। ਮਨਸੁਖ ਦੀ ਅਰਦਾਸ ਨੂੰ ਸੁਣ ਕੇ ਗੁਰੂ ਜੀ ਨੇ ਉੱਥੇ ਪਹੁੰਚ ਕੇ ਜਹਾਜ਼ ਨੂੰ ਬੰਨੇ ਲਾ ਦਿੱਤਾ, ਜਿਸ ਨੂੰ ਸਹੀ ਸਲਾਮਤ ਬੰਨੇ ਲੱਗਾ ਵੇਖ ਕੇ ਮਨਸੁਖ ਬੜਾ ਖੁਸ਼ ਹੋਇਆ। ਜਦ ਤੁਲਸਾ ਨੇ ਇਹ ਸਾਰਾ ਬਿਰਤਾਂਤ ਵੇਖਿਆ ਤਾਂ ਉਸਨੇ ਦੌੜ ਕੇ ਮਾਤਾ ਜੀ ਨੂੰ ਦੱਸਿਆ ਕਿ ਉਹ ਆਪਣੇ ਇੱਕ ਸਿੱਖ ਦਾ ਜਹਾਜ਼ ਜੋ ਸਮੁੰਦਰ ਵਿੱਚ ਡੁੱਬਣ ਲੱਗਾ ਸੀ ਬੰਨੇ ਲਾ ਰਹੇ ਹਨ, ਇਸ ਕਰਕੇ ਮੈਂ ਉਹਨਾਂ ਨੂੰ ਜਗਾਇਆ ਨਹੀਂ। ਜਦ ਉਹ ਸਿੱਖ ਦੇ ਕੰਮ ਸਿਰੇ ਚਾੜ੍ਹ ਲੈਣਗੇ ਤਾਂ ਜਗਾ ਕੇ ਲਿਆਵਾਂਗੀ। ਦਾਸੀ ਦੀ ਇਹ ਗੱਲ ਸੁਣ ਕੇ ਮਾਤਾ ਜੀ ਨੇ ਸਮਝਿਆ ਕਿ ਇਸ ਨੇ ਮੇਰੇ ਨਾਲ ਹਾਸਾ ਕੀਤਾ ਹੈ, ਇਸ ਵਾਸਤੇ ਉਹ ਆਪ ਗੁਰੂ ਜੀ ਨੂੰ ਜਗਾ ਕੇ ਲਿਆਏ ਅਤੇ ਪ੍ਰਸ਼ਾਦਾ ਛਕਾ ਕੇ ਪੁੱਛਿਆ, ਪੁੱਤਰ ਜੀ, ਤੁਹਾਡੀ ਇਹ ਲਟਬੌਰੀ ਦਸ਼ਾ ਵੇਖ ਕੇ ਤੁਲਸਾ ਨੌਕਰਾਣੀ ਵੀ ਮਸ਼ਕਰੀਆਂ ਕਰਦੀ ਹੈ। ਉਸਨੇ ਕਿਹਾ ਹੈ ਕਿ ਗੁਰੂ ਜੀ ਇੱਕ ਸਿੱਖ ਦਾ ਜਹਾਜ਼ ਪਾਰ ਲਾਉਣ ਵਾਸਤੇ ਗਏ ਹੋਏ ਹਨ, ਇਸ ਕਰਕੇ ਉਸਨੇ ਆਪ ਜੀ ਨੂੰ ਪ੍ਰਸ਼ਾਦਾ ਛਕਣ ਵਾਸਤੇ ਜਗਾਇਆ ਨਹੀਂ। ਗੁਰੂ ਜੀ ਨੇ ਕਿਹਾ, ਮਾਤਾ ਜੀ, ਇਹ ਕਮਲੀ ਰਮਲੀ ਦੀਆਂ ਗੱਲਾਂ ਤੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ, ਐਵੇਂ ਕਰਦੀ ਹੈ। ਇਹ ਬਚਨ ਕਰਕੇ ਆਪ ਜੀ ਇਕਾਂਤ ਜੰਗਲ ਨੂੰ ਚਲੇ ਗਏ। ਤੁਲਸਾ ਦਾਸੀ ਆਪ ਜੀ ਦੇ ਬਚਨਾਂ ਕਰਕੇ ਜਿੰਨਾ ਚਿਰ ਜਿਉਂਦੀ ਰਹੀ ਤਦ ਤੱਕ ਮਸਤਾਨੀ ਅਵਸਥਾ ਵਿੱਚ ਰਹੀ। ਅੰਤ ਨੂੰ ਸਰੀਰ ਤਿਆਗ ਕੇ ਸੱਚਖੰਡ ਜਾ ਬਿਰਾਜੀ। ਹੁਣ ਤੁਹਾਨੂੰ ਅਸੀਂ ਮਨਸੁਖ ਦਾ ਪ੍ਰਸੰਗ ਵੀ ਸੁਣਾਉਣ ਦਾ ਉਪਰਾਲਾ ਕਰਦੇ ਹਾਂ। ਮਨਸੁਖ ਆਪਣਾ ਮਾਲ ਸੌਦਾਗਰੀ ਲੈ ਕੇ ਸੰਗਲਾਦੀਪ ਟਾਪੂ ਦੇ ਇੱਕ ਸ਼ਹਿਰ ਵਿੱਚ ਪਹੁੰਚ ਗਿਆ। ਉਸ ਸ਼ਹਿਰ ਵਿੱਚ ਬਹੁਤ ਧਨੀ ਲੋਕ ਵੱਸਦੇ ਸਨ ਅਤੇ ਬੜੇ ਸੁੰਦਰ ਉਸ ਦੇ ਬਾਜ਼ਾਰ ਸਨ। ਉਹ ਸ਼ਿਵਨਾਭ ਰਾਜੇ ਦੀ ਨਗਰੀ ਸੀ। ਰਾਜਾ ਸਾਲਗ੍ਰਾਮ ਪੱਥਰਾਂ ਦੀ ਪੂਜਾ ਕਰਦਾ ਸੀ ਅਤੇ ਇਕਾਦਸ਼ੀ ਦਾ ਵਰਤ ਨੇਮ ਨਾਲ ਰੱਖਦਾ ਸੀ। ਉਸ ਦਿਨ ਸਾਰੇ ਸ਼ਹਿਰ ਵਿੱਚ ਕੋਈ ਵੀ ਇਸਤਰੀ ਪੁਰਸ਼ ਭੋਜਨ ਨਹੀਂ ਪਾਉਂਦਾ ਸੀ। ਮਨਸੁਖ ਆਪਣੇ ਡੇਰੇ ਨਿੱਤਾ ਪ੍ਰਤੀ ਸਤਿਗੁਰ ਜੀ ਪਾਸੋਂ ਲਿਖਵਾਈ ਹੋਈ ਬਾਣੀ ਦਾ ਪਾਠ ਕਰਕੇ ਕੜਾਹ ਪ੍ਰਸ਼ਾਦ ਕਰਕੇ ਸੰਗਤਾਂ ਵਿੱਚ ਵਰਤਾਉਂਦਾ ਅਤੇ ਆਪ ਛਕਦਾ ਸੀ। ਜਦ ਇਕਾਦਸ਼ੀ ਵਾਲੇ ਦਿਨ ਵੀ ਉਸਨੇ ਇਸ ਤਰ੍ਹਾਂ ਹੀ ਕੀਤਾ ਤਾਂ ਕਿਸੇ ਨੇ ਰਾਜੇ ਸ਼ਿਵਨਾਭ ਨੂੰ ਜਾ ਦੱਸਿਆ ਕਿ ਸਮੁੰਦਰ ਤੋਂ ਪਾਰ ਇੱਕ ਸ਼ਾਹੂਕਾਰ ਸੁਦਾਗਰ ਆਇਆ ਹੈ।
ਉਹ ਨਾ ਤਿਲਕ ਲਾਉਂਦਾ ਹੈ, ਨਾ ਸਾਲਗ੍ਰਾਮ ਪੂਜਦਾ ਹੈ ਅਤੇ ਅੱਜ ਉਸਨੇ ਇਕਾਦਸ਼ੀ ਵਾਲੇ ਦਿਨ ਵਰਤ ਨਹੀਂ ਰੱਖਿਆ ਅਤੇ ਲੋਕਾਂ ਨੂੰ ਭੋਜਨ ਛਕਾਇਆ ਤੇ ਆਪ ਵੀ ਛਕਿਆ ਹੈ। ਸ਼ਿਵਨਾਭ ਨੇ ਉਸੇ ਸਮੇਂ ਆਦਮੀ ਭੇਜ ਕੇ ਮਨਸੁਖ ਨੂੰ ਆਪਣੇ ਪਾਸ ਬੁਲਾਇਆ। ਮਨਸੁਖ ਨੇ 1000 ਰੁਪਇਆ ਤੇ ਨਲੀਅਰ ਰਾਜੇ ਅੱਗੇ ਰੱਖ ਕੇ ਧੰਨ ਗੁਰੂ ਨਾਨਕ ਜੀ ਆਖਿਆ। ਸ਼ਿਵਨਾਭ ਨੇ ਪੁੱਛਿਆ ਕਿ ਅਸਾਂ ਸੁਣਿਆ ਹੈ ਤੂੰ ਤਿਲਕ ਨਹੀਂ ਲਾਉਂਦਾ, ਨਾ ਸਾਲਗ੍ਰਾਮ ਪੂਜਦਾ ਹੈ ਅਤੇ ਇਕਾਦਸ਼ੀ ਨੂੰ ਵਰਤ ਨਹੀਂ ਰੱਖਿਆ, ਫਿਰ ਤੂੰ ਰੋਜ਼ ਹੀ ਪਹਿਰ ਰਾਤ ਤੜਕੇ ਉੱਠ ਕੇ ਇਸ਼ਨਾਨ ਕਰਦਾ ਹੈ, ਇਹ ਉਲਟੀ ਮੱਤ ਤੂੰ ਕਿਸ ਪਾਸੋਂ ਲਈ ਹੈ? ਮਨਸੁਖ ਨੇ ਕਿਹਾ, ਮਹਾਰਾਜ, ਬ੍ਰਿਛ ਰੂਪੀ ਜਗਤ ਉੱਪਰੋਂ ਮੁਕਤ ਫਲ ਪ੍ਰਾਪਤ ਕਰਨ ਵਾਸਤੇ ਦੋ ਰਸਤੇ ਹਨ, ਇੱਕ ਕੀੜੀ ਵਾਂਗੂ ਜ਼ਮੀਨ ਤੋਂ ਸਹਿਜੇ ਸਹਿਜੇ ਉੱਪਰ ਚੜ੍ਹ ਕੇ ਅਤੇ ਦੂਜਾ ਪੰਛੀ ਵਾਂਗੂ ਉਡਾਰੀ ਮਾਰ ਕੇ ਤਤਛੀਨ ਹੀ। ਜਪ ਤਪ ਕੀੜੀ ਦੀ ਚਾਲ ਹਨ ਜਿਨ੍ਹਾਂ ਨਾਲ ਬਹੁਤ ਸਮਾਂ ਲੱਗਦਾ ਹੈ, ਪਰ ਪੂਰੇ ਸਤਿਗੁਰ ਦਾ ਉਪਦੇਸ਼ ਪੰਛੀ ਦੀ ਉਡਾਰੀ ਸਮਾਨ ਹੈ, ਜਿਸ ਨਾਲ ਥੋੜ੍ਹੇ ਸਮੇਂ ਵਿੱਚ ਹੀ ਮੁਕਤ ਫਲ ਦੀ ਪ੍ਰਾਪਤੀ ਹੋ ਜਾਂਦੀ ਹੈ। ਤੁਸੀਂ 15ਵੇਂ ਦਿਨ ਇਕਾਦਸ਼ੀ ਰੱਖਦੇ ਹੋ, ਪਰ ਮਹਾਂਪੁਰਖਾਂ ਦੇ ਨਿਤ ਹੀ ਇਕਾਦਸ਼ੀ ਹੁੰਦੀ ਹੈ, ਜੋ ਸੰਜਮ ਨਾਲ ਸਰੀਰ ਦੇ ਨਿਰਬਾਹ ਮਾਤਰ ਖਾਂਦੇ ਤੇ ਪੀਂਦੇ ਹਨ। ਉਪਰੰਤ ਜਿਹੜੀ ਤੁਸੀਂ ਇਸ਼ਨਾਨ ਦੀ ਗੱਲ ਪੁੱਛੀ ਹੈ, ਉਸ ਦੇ ਸਬੰਧ ਵਿੱਚ ਸ਼ਾਸਤਰਾਂ ਵਿੱਚ ਲਿਖਿਆ ਹੈ ਕਿ ਜੇ ਕੋਈ ਪਹਿਰ ਰਾਤ ਰਹਿੰਦੀ ਇਸ਼ਨਾਨ ਕਰੇ, ਸੋਨੇ ਦਾ ਇੱਕ ਭਾਰ ਦਾਨ ਕਰਨ ਦੇ ਬਰਾਬਰ ਫਲ ਮਿਲਦਾ ਹੈ। ਜਿਹੜਾ 4 ਘੜੀ ਰਾਤ ਰਹਿੰਦੀ ਇਸ਼ਨਾਨ ਕਰੇ, ਉਸ ਨੂੰ ਇੱਕ ਭਾਰ ਚਾਂਦੀ ਦਾਨ ਦਾ ਫਲ ਪ੍ਰਾਪਤ ਹੁੰਦਾ ਹੈ। ਜੋ ਇੱਕ ਘੜੀ ਰਹਿੰਦੀ ਇਸ਼ਨਾਨ ਕਰੇ, ਉਸ ਨੂੰ 1.25 ਮਣ ਦੁੱਧ ਦਾ ਅਤੇ ਜਿਹੜਾ ਸੂਰਜ ਚੜ੍ਹਨ ਤੋਂ ਪਹਿਲਾਂ ਇਸ਼ਨਾਨ ਕਰੇ, ਉਸ ਨੂੰ ਮਣ ਭਰ ਜਲ ਦਾਨ ਕਰਨ ਦਾ ਫਲ ਮਿਲਦਾ ਹੈ। ਪਰੰਤੂ ਜਿਹੜੇ ਸੂਰਜ ਚੜ੍ਹੇ ਇਸ਼ਨਾਨ ਕਰਦੇ ਹਨ, ਉਹ ਕੇਵਲ ਦੇਹੀ ਨੂੰ ਹੀ ਸਾਫ਼ ਕਰਦੇ ਹਨ, ਹੋਰ ਉਹਨਾਂ ਨੂੰ ਕੋਈ ਫਲ ਪ੍ਰਾਪਤ ਨਹੀਂ ਹੁੰਦਾ। ਸੋ ਜੇਕਰ ਮੈਂ ਪਹਿਰ ਰਾਤ ਰਹਿੰਦੀ ਉੱਠ ਕੇ ਇਸ਼ਨਾਨ ਕਰਦਾ ਹਾਂ ਤਾਂ ਕੋਈ ਪਾਪ ਨਹੀਂ ਕਰਦਾ। ਇਸ ਸਮੇਂ ਇਸ਼ਨਾਨ ਕਰਨ ਦਾ ਮਹਾਤਮ ਸਭ ਪੁਸਤਕਾਂ, ਵੇਦਾਂ, ਸ਼ਾਸਤਰਾਂ ਵਿੱਚ ਲਿਖਿਆ ਹੋਇਆ ਹੈ ਅਤੇ ਜੋ ਪੱਥਰ ਦਾ ਪੂਜਨ ਹੈ, ਉਹ ਨਾ ਕੁਝ ਖਾਂਦਾ ਪੀਂਦਾ ਹੈ, ਨਾ ਕੁਝ ਉਪਦੇਸ਼ ਦਿੰਦਾ ਹੈ, ਉਸ ਦੀ ਸੇਵਾ ਦਾ ਕੀ ਫਲ ਮਿਲੇਗਾ? ਸਤਿਗੁਰ ਜੋ ਪੂਰਨ ਪੁਰਖ ਪਰਮ ਕਿਰਪਾਲੂ ਹਨ, ਉਹਨਾਂ ਦੀ ਸੇਵਾ ਕਰਕੇ ਅਤਿ ਉੱਤਮ ਫਲ ਮੁਕਤ ਪਦ ਦੀ ਪ੍ਰਾਪਤੀ ਹੁੰਦੀ ਹੈ। ਸਤਿਗੁਰ ਜੀ ਨੇ ਕਲਯੁੱਗ ਦੇ ਜੀਵਾਂ ਦਾ ਉਧਾਰ ਕਰਨ ਵਾਸਤੇ ਅਵਤਾਰ ਧਾਰਿਆ ਹੈ, ਜਿਨ੍ਹਾਂ ਨੇ ਅਪਾਰ ਕਿਰਪਾ ਕਰਕੇ ਮੈਨੂੰ ਮੁਕਤੀ ਪ੍ਰਾਪਤੀ ਦਾ ਰਸਤਾ ਪੰਛੀ ਦੀ ਉਡਾਰੀ ਵਾਂਗੂ ਦੱਸ ਦਿੱਤਾ ਹੈ। ਮਨਸੁਖ ਦੇ ਸੱਚੇ ਹਿਰਦੇ ਵਿੱਚੋਂ ਸ਼ਰਧਾ ਅਤੇ ਪ੍ਰੇਮ ਨਾਲ ਨਿਕਲੇ ਹੋਏ ਇਹ ਬਚਨ ਸ਼ਿਵਨਾਭ ਦੇ ਹਿਰਦੇ ਵਿੱਚ ਇਉਂ ਅਸਰ ਕਰ ਗਏ ਜਿਵੇਂ ਭਾਰ ਨਾਲ ਲੱਦੀ ਹੋਈ ਗੱਡੀ ਪੋਲੀ ਜ਼ਮੀਨ ਵਿੱਚ ਧੱਸ ਜਾਂਦੀ ਹੈ। ਉਸ ਨੇ ਮਨਸੁਖ ਨੂੰ ਪੁੱਛਿਆ, ਤੇਰਾ ਐਸਾ ਗੁਰੂ ਕੌਣ ਹੈ? ਮਨਸੁਖ ਨੇ ਦੱਸਿਆ, ਮੇਰੇ ਗੁਰੂ ਨਾਨਕ ਜੀ ਹਨ, ਜੋ ਪਰਮੇਸ਼ਰ ਦੇ ਅਵਤਾਰ ਹਨ ਅਤੇ ਕਲਯੁੱਗ ਦੇ ਲੋਕਾਂ ਦੀ ਆਪਣੇ ਹਿੱਤ ਉਪਦੇਸ਼ ਦੁਆਰਾ ਕਲਿਆਣ ਕਰ ਦਿੰਦੇ ਹਨ। ਉਹਨਾਂ ਦੇ ਦਰਸ਼ਨ ਕਰਕੇ ਹੀ ਉਹਨਾਂ ਦੇ ਪਰਮ ਗੁਣਾਂ ਦਾ ਪਤਾ ਲੱਗ ਸਕਦਾ ਹੈ।
ਰਾਜੇ ਦੇ ਇਹ ਬਚਨ ਸੁਣ ਕੇ ਬੜੇ ਪ੍ਰੇਮ ਤੇ ਸ਼ਰਧਾ ਨਾਲ ਬੇਨਤੀ ਕੀਤੀ ਕਿ ਮੈਨੂੰ ਵੀ ਆਪਣੇ ਗੁਰੂ ਦੇ ਦਰਸ਼ਨ ਕਰਾਓ, ਆਪਣਾ ਸੌਦਾ ਵੇਚ ਕੇ ਛੇਤੀ ਵਾਪਸ ਚਲੋ ਤੇ ਮੈਨੂੰ ਆਪਣੇ ਨਾਲ ਲੈ ਚੱਲੋ। ਮਨਸੁਖ ਨੇ ਕਿਹਾ, ਰਾਜਾ ਜੀ ਕਾਹਲੀ ਨਾ ਕਰੋ, ਗੁਰੂ ਜੀ ਅੰਤਰਜਾਮੀ ਘਟ ਘਟ ਦੇ ਜਾਣਨਹਾਰ ਹਨ। ਜੇ ਤੁਸੀਂ ਸੱਚੇ ਹਿਰਦੇ ਨਾਲ ਉਹਨਾਂ ਨੂੰ ਯਾਦ ਕਰੋਗੇ ਤਾਂ ਉਹ ਤੁਹਾਨੂੰ ਇੱਥੇ ਹੀ ਆਣ ਕੇ ਦਰਸ਼ਨ ਦੇ ਜਾਣਗੇ। ਰਾਜੇ ਨੇ ਕਿਹਾ, ਮੈਨੂੰ ਉਹਨਾਂ ਦਾ ਸਰੀਰਕ ਚਿੰਨ੍ਹ ਚੱਕਰ ਸਮਝਾਓ ਜਿਸ ਦਾ ਧਿਆਨ ਧਰ ਕੇ ਮੈਂ ਉਹਨਾਂ ਨੂੰ ਯਾਦ ਕਰਾਂ। ਮਨਸੁਖ ਨੇ ਗੁਰੂ ਜੀ ਦੇ ਸਰੂਪ ਦਾ ਵਰਣਨ ਕਰਕੇ ਅਤੇ ਘਰ-ਬਾਰ ਦਾ ਸਾਰਾ ਪਤਾ ਰਾਜੇ ਨੂੰ ਲਿਖਾ ਦਿੱਤਾ। ਉਪਰੰਤ ਮਨਸੁਖ ਨੇ ਜਦ ਆਪਣਾ ਸਾਰਾ ਮਾਲ ਵੇਚ ਲਿਆ ਤੇ ਦੇਸ਼ ਨੂੰ ਵਾਪਸ ਜਾਣ ਵਾਸਤੇ ਤਿਆਰ ਹੋਏ ਤਾਂ ਰਾਜੇ ਨੇ ਕਿਹਾ, ਤੇਰੇ ਇੱਥੇ ਰਹਿਣ ਨਾਲ ਸਤਸੰਗ ਹੋ ਜਾਂਦਾ ਸੀ, ਹੁਣ ਮੇਰੀ ਅਭਿਲਾਖਾ ਕਦੋਂ ਤੱਕ ਪੂਰਨ ਹੋਵੇਗੀ? ਮਨਸੁਖ ਨੇ ਕਿਹਾ, ਰਾਜਾ ਜੀ ਤੁਸੀਂ ਧੀਰਜ ਰੱਖੋ, ਗੁਰੂ ਜੀ ਛੇਤੀ ਹੀ ਦਰਸ਼ਨ ਦੇਣਗੇ। ਮਨਸੁਖ ਦੇ ਤੁਰ ਜਾਣ ਪਿੱਛੋਂ ਰਾਜਾ ਅੱਠੇ ਪਹਿਰ ਬਹਿੰਦਾ, ਉੱਠਦਾ, ਸੌਂਦਾ ਤੇ ਜਾਗਦਾ ਗੁਰੂ ਜੀ ਦੇ ਦਰਸ਼ਨਾਂ ਦੀ ਤਾਂਘ ਵਿੱਚ ਸਮਾਂ ਬਤੀਤ ਕਰਨ ਲੱਗਾ। ਦਰਸ਼ਨਾਂ ਦੀ ਤਾਂਘ ਨਾਲ ਕਈ ਵਾਰ ਉਹ ਖਾਣਾ ਪੀਣਾ ਵੀ ਭੁੱਲ ਜਾਂਦਾ ਤੇ ਦਰਸ਼ਨ ਪਿਆਸੇ ਨੇਤਰਾਂ ਵਿੱਚੋਂ ਜਲ ਵਗਦਾ ਰਹਿੰਦਾ। ਜਦ ਸ਼ਿਵਨਾਭ ਰਾਜਾ ਗੁਰੂ ਦਰਸ਼ਨਾਂ ਦੇ ਪ੍ਰੇਮ ਰੰਗ ਵਿੱਚ ਰੰਗਿਆ ਗਿਆ ਤਾਂ ਕਈ ਭੇਖੀ ਫਕੀਰ ਆਪਣਾ ਨਾਨਕ ਨਾਮ ਰੱਖ ਕੇ ਰਾਜੇ ਦੇ ਨਗਰ ਵਿੱਚ ਪਹੁੰਚ ਗਏ ਅਤੇ ਲੋਕਾਂ ਨੂੰ ਆਪਣਾ ਨਾਮ ਪ੍ਰਗਟ ਕਰਕੇ ਸੁਣਾਉਂਦੇ। ਜਦ ਰਾਜੇ ਨੂੰ ਪਤਾ ਲੱਗਦਾ ਕਿ ਕੋਈ ਨਾਨਕ ਨਾਮ ਦਾ ਫਕੀਰ ਆਇਆ ਹੈ ਤਾਂ ਉਹ ਉਸ ਦੇ ਪਾਸ ਮਿਲਣ ਵਾਸਤੇ ਆਉਂਦਾ, ਪਰ ਜਦ ਉਸ ਦੇ ਪਾਸ ਬੈਠ ਕੇ ਆਪਣੇ ਮਨ ਦੇ ਸ਼ੰਕੇ ਪੁੱਛਦਾ ਤਾਂ ਉਹ ਗਿਆਨਹੀਨ ਕੁਝ ਦੱਸ ਨਾ ਸਕਦਾ। ਫਿਰ ਰਾਜੇ ਨੇ ਐਸੇ ਫਕੀਰਾਂ ਦੇ ਪਰਖਣ ਵਾਸਤੇ ਇੱਕ ਹੋਰ ਢੰਗ ਸੋਚਿਆ। ਸ਼ਹਿਰ ਦੀਆਂ ਸੁੰਦਰ ਇਸਤਰੀਆਂ ਨੂੰ ਹੁਕਮ ਕੀਤਾ ਕਿ ਜਿਹੜਾ ਕੋਈ ਵਿਦੇਸ਼ੀ ਫਕੀਰ ਸ਼ਹਿਰ ਆਵੇ ਉਸ ਪਾਸ ਜਾ ਕੇ ਰਾਤ ਸਮੇਂ ਉਸ ਦੀ ਸੇਵਾ ਕਰੋ ਅਤੇ ਵੇਖੋ ਕਿ ਉਹ ਪੂਰਾ ਸੰਤ ਹੈ ਕਿ ਊਣਾ। ਜਦ ਕਿਸੇ ਨੂੰ ਪੂਰਾ ਨਿਰਣੇ ਕਰ ਲਵੋ ਤਾਂ ਆਣ ਕੇ ਦੱਸਣਾ, ਰਾਜੇ ਦਾ ਹੁਕਮ ਮੰਨ ਕੇ। ਜਦ ਇਸ ਤਰ੍ਹਾਂ ਫਕੀਰਾਂ ਦੀ ਪਰਖ ਹੋਣ ਲੱਗੀ ਤਾਂ ਇਸਤਰੀਆਂ ਦੇ ਹਾਰ ਸ਼ਿੰਗਾਰ ਤੇ ਹਾਵ ਭਾਵ ਵੇਖ ਕੇ ਕੋਈ ਸਾਧੂ ਵੀ ਆਪਣੇ ਨੇਮ ਧਰਮ ਵਿੱਚ ਸਥਿਰ ਨਾ ਰਹਿੰਦਾ, ਸਭ ਪਤਿਤ ਹੋ ਜਾਂਦੇ। ਜਦ ਰਾਜੇ ਨੂੰ ਇਹ ਗੱਲ ਦੱਸੀ ਜਾਂਦੀ ਤਾਂ ਉਹ ਸਮਝ ਲੈਂਦਾ ਕਿ ਇਹ ਪਖੰਡੀ ਟੋਲਾ ਹੈ, ਗੁਰੂ ਨਾਨਕ ਐਸਾ ਨਹੀਂ ਹੋ ਸਕਦਾ। ਐਸੀਆਂ ਸੋਚਾਂ ਸੋਚ ਕੇ ਪਤਾ ਨਹੀਂ ਉਸ ਪੂਰਨ ਗੁਰੂ ਨਾਨਕ ਦੇ ਮੈਨੂੰ ਕਦੀ ਦਰਸ਼ਨ ਹੋਣਗੇ ਜਾਂ ਨਹੀਂ। ਰਾਜਾ ਠੰਡੇ ਸਾਹ ਲੈਂਦਾ, ਜਿਸ ਨਾਲ ਉਸ ਦੀਆਂ ਅੱਖਾਂ ਵਿੱਚੋਂ ਆਪਣੇ ਆਪ ਹੀ ਬਿਰਹੋਂ ਦਾ ਨੀਰ ਵਗਣ ਲੱਗ ਪੈਂਦਾ। ਇਸ ਤਰ੍ਹਾਂ ਜਦ ਰਾਜੇ ਦੇ ਤੀਬਰ ਪ੍ਰੇਮ ਨੇ ਖਿੱਚ ਪਾਈ ਤਾਂ ਗੁਰੂ ਜੀ ਜੰਗਲ ਵਿੱਚ ਬੈਠੇ ਭਾਈ ਬਾਲਾ ਜੀ ਨੂੰ ਤੇ ਮਰਦਾਨਾ ਜੀ ਨੂੰ ਕਹਿਣ ਲੱਗੇ ਕਿ ਆਜੋ ਸੰਸਾਰ ਦੀ ਯਾਤਰਾ ਕਰੀਏ। ਕਿਤੇ ਪਾਪੀ, ਕਿਤੇ ਧਰਮਾਤਮਾ, ਕਿਤੇ ਸੁਖੀ ਤੇ ਕਿਤੇ ਦੁਖੀ, ਅਨੇਕ ਪ੍ਰਕਾਰ ਦੇ ਲੋਕ ਵਸਦੇ ਹਨ, ਉਹਨਾਂ ਨੂੰ ਵੇਖੀਏ। ਆਪ ਜੀ ਦੇ ਪਵਿੱਤਰ ਬਚਨ ਸੁਣ ਕੇ ਮਰਦਾਨੇ ਨੇ ਕਿਹਾ, ਸੱਚੇ ਪਾਤਸ਼ਾਹ, ਜਿੱਧਰ ਚੱਲੋਗੇ ਅਸੀਂ ਵੀ ਤੁਹਾਡੇ ਪਿੱਛੇ ਤੁਰ ਪਵਾਂਗੇ।
ਫਿਰ ਬਾਲਾ ਜੀ ਨੇ ਹੱਥ ਜੋੜ ਕੇ ਆਖਿਆ ਕਿ ਮੈਨੂੰ ਆਪਣੇ ਨਾਲ ਹੀ ਰੱਖਣਾ, ਪਿੱਛੇ ਨਾ ਛੱਡ ਜਾਣਾ। ਭਾਈ ਬਾਲਾ ਜੀ ਦੀ ਬੇਨਤੀ ਸੁਣ ਕੇ ਗੁਰੂ ਜੀ ਬੜੇ ਪ੍ਰਸੰਨ ਹੋਏ। ਉਪਰੰਤ ਜਦ ਸੰਧਿਆ ਹੋਈ ਤਾਂ ਆਪ ਆਪਣੇ ਘਰ ਆ ਗਏ ਅਤੇ ਭਾਈ ਬਾਲਾ ਜੀ ਮਾਤਾ ਤ੍ਰਿਪਤਾ ਜੀ ਨੂੰ ਕਹਿਣ ਲੱਗੇ, ਮਾਤਾ ਜੀ, ਗੁਰੂ ਜੀ ਕਿਸੇ ਦਸ਼ਾ ਬਾਹਰ ਜਾਣ ਵਾਸਤੇ ਤਿਆਰ ਹਨ ਤੇ ਅਸੀਂ ਵੀ ਉਹਨਾਂ ਨਾਲ ਹੀ ਜਾਣਾ ਹੈ, ਸਾਡੀ ਉਹਨਾਂ ਨਾਲ ਬਹੁਤ ਪ੍ਰੀਤੀ ਹੈ। ਜਦ ਇਹ ਖਬਰ ਗੁਰੂ ਜੀ ਦੇ ਮਾਤਾ ਪਿਤਾ ਨੂੰ ਹੋਈ ਤਾਂ ਉਹਨਾਂ ਨੂੰ ਬਹੁਤ ਚਿੰਤਾ ਲੱਗ ਗਈ ਤੇ ਖਾਣਾ ਪੀਣਾ ਭੁੱਲ ਗਏ। ਮਾਤਾ ਪਿਤਾ, ਚਾਚਾ ਲਾਲੂ ਜੀ ਸਾਰੇ ਮਿਲ ਕੇ ਰਾਏ ਪਾਸ ਜਾ ਕੇ ਕਹਿਣ ਲੱਗੇ ਕਿ ਨਾਨਕ ਜੀ ਨੂੰ ਜਿਸ ਤਰ੍ਹਾਂ ਵੀ ਹੋ ਸਕੇ ਘਰ ਹੀ ਰੱਖੋ, ਉਹ ਬਾਹਰ ਵਿਦੇਸ਼ ਜਾਣ ਵਾਸਤੇ ਤਿਆਰ ਹੋ ਰਹੇ ਹਨ। ਰਾਏ ਜੀ ਨੇ ਆਪਣਾ ਨੌਕਰ ਉਮੇਦਾ ਭੇਜ ਕੇ ਗੁਰੂ ਜੀ ਨੂੰ ਆਪਣੇ ਪਾਸ ਸੱਦਿਆ। ਗੁਰੂ ਜੀ ਸ਼ੀਘਰ ਹੀ ਉਮੇਦੇ ਨਾਲ ਚੱਲ ਕੇ ਰਾਏ ਜੀ ਪਾਸ ਪਹੁੰਚ ਗਏ। ਰਾਏ ਨੇ ਕਿਹਾ, ਤੁਹਾਡੇ ਮਾਤਾ ਪਿਤਾ ਜੀ ਤੁਹਾਡਾ ਵਿਦੇਸ਼ ਜਾਣਾ ਸੁਣ ਕੇ ਬਹੁਤ ਵਿਆਕੁਲ ਹਨ। ਤੁਸੀਂ ਬਾਹਰ ਨਾ ਜਾਓ, ਉਹਨਾਂ ਪਾਸ ਘਰ ਹੀ ਰਹੋ ਜਾਂ ਉਹਨਾਂ ਨੂੰ ਵੀ ਗਿਆਨ ਦਿਓ ਅਤੇ ਤੁਹਾਡੇ ਵਿਛੋੜੇ ਨੂੰ ਵਿਛੋੜਾ ਨਾ ਸਮਝਣ ਤੇ ਦੁਖੀ ਨਾ ਹੋਣ। ਗੁਰੂ ਜੀ ਨੇ ਕਿਹਾ, ਰਾਏ ਜੀ, ਹੁਣ ਬਾਹਰ ਜਾਣ ਦਾ ਹੀ ਸਾਡਾ ਕੰਮ ਹੈ। ਸੰਸਾਰ ਵਿੱਚ ਸੰਬੰਧੀਆਂ ਦਾ ਮੇਲ ਬੇੜੀ ਦੇ ਸਮਾਨ ਹੁੰਦਾ ਹੈ, ਜਿਸ ਵਿੱਚ ਸਮੇਂ ਸਿਰ ਸੰਜੋਗ ਤੇ ਵਿਜੋਗ ਹੁੰਦਾ ਹੈ। ਜੋ ਪੁਰਸ਼ ਗਿਆਨੀ ਵਾਂਗ ਸੰਸਾਰ ਵਿੱਚ ਰਹਿੰਦਾ ਹੈ, ਉਸ ਨੂੰ ਸੰਜੋਗ ਨਾਲ ਖੁਸ਼ੀ ਤੇ ਵਿਜੋਗ ਨਾਲ ਗਮੀ ਨਹੀਂ ਹੁੰਦੀ। ਸਾਡੇ ਮਾਤਾ ਪਿਤਾ ਨੂੰ ਸਮਾਂ ਪਾ ਕੇ ਇਹ ਗਿਆਨ ਹੋ ਜਾਵੇਗਾ ਤੇ ਸੰਸਾਰ ਦੇ ਬੰਧਨ ਨੂੰ ਕੱਟ ਕੇ ਸੰਸਾਰ ਸਮੁੰਦਰ ਤੋਂ ਪਾਰ ਹੋ ਜਾਣਗੇ। ਰਾਏ ਜੀ ਨੇ ਕਿਹਾ, ਮੇਰੇ ਪਾਸੋਂ ਵੀ ਤੁਹਾਡਾ ਵਿਛੋੜਾ ਨਹੀਂ ਸਹਾਰਿਆ ਜਾਂਦਾ। ਗੁਰੂ ਜੀ ਨੇ ਕਿਹਾ, ਰਾਏ ਜੀ, ਤੁਸੀਂ ਸਦਾ ਸਾਡੇ ਨਾਲ ਇਸ ਤਰ੍ਹਾਂ ਰਹੋਗੇ ਜਿਵੇਂ ਸਾਡਾ ਪਰਛਾਵਾਂ ਸਾਡੇ ਨਾਲ ਰਹਿੰਦਾ ਹੈ। ਤੁਸੀਂ ਆਪਣੇ ਚਿੱਤ ਨੂੰ ਸਥਿਰ ਰੱਖੋ, ਤੁਹਾਡੇ ਚਿੱਤ ਵਿੱਚ ਪ੍ਰੇਮ ਤੇ ਸ਼ਰਧਾ ਹੈ। ਇੱਕ ਪਰਮੇਸ਼ਰ ਦੇ ਅਧੀਨ ਹੀ ਸਾਰੀਆਂ ਵਿਧੀਆਂ ਹਨ। ਘਰ ਠਹਿਰਨਾ ਸਾਡੇ ਵੱਸ ਦੀ ਗੱਲ ਨਹੀਂ। ਉਪਰੰਤ ਰਾਏ ਬੁਲਾਰ ਤੋਂ ਆਗਿਆ ਲੈ ਕੇ ਗੁਰੂ ਜੀ ਘਰ ਆ ਗਏ। ਰਾਏ ਨੇ ਕਾਲੂ ਜੀ ਤੇ ਲਾਲੂ ਜੀ ਨੂੰ ਸਮਝਾਇਆ ਕਿ ਤੁਸੀਂ ਧੀਰਜ ਰੱਖੋ, ਇਹ ਜਗਤ ਦੇ ਬੰਧਨ ਕੱਟਣ ਆਏ ਹਨ। ਤੁਸੀਂ ਧੰਨ ਹੋ ਜਿਨ੍ਹਾਂ ਦੇ ਘਰ ਕੁਲਾਂ ਦਾ ਉਧਾਰ ਕਰਨ ਵਾਲੇ ਪਰਮੇਸ਼ਰ ਦੇ ਅਵਤਾਰ ਪੈਦਾ ਹੋਏ ਹਨ। ਘਰ ਆਣ ਕੇ ਮਾਤਾ ਪਿਤਾ ਜੀ ਨੇ ਬੜੇ ਪਿਆਰ ਨਾਲ ਆਖਿਆ, ਪੁੱਤਰ, ਤੂੰ ਸਾਡੇ ਘਰ ਇਕਲੌਤਾ ਪੁੱਤਰ ਹੈ, ਜੇ ਘਰ ਦਾ ਕੰਮਕਾਜ ਸੰਭਾਲ ਲੈਂਦਾ ਤਾਂ ਅਸੀਂ ਬੇਫਿਕਰ ਹੋ ਜਾਂਦੇ, ਪਰ ਤੂੰ ਸਾਡੀ ਇੱਕੋ ਹੀ ਗੱਲ ਨਹੀਂ ਮੰਨਦਾ, ਬਾਕੀ ਤੇਰੀ ਮਰਜ਼ੀ। ਉਪਰੰਤ ਗੁਰੂ ਜੀ ਰਾਤ ਵਿਸਰਾਮ ਕਰਕੇ ਸਵੇਰੇ ਬਾਹਰ ਇਸ਼ਨਾਨ ਕਰਨ ਗਏ। ਇੱਕ ਖੂਹ ਵਗਦਾ ਵੇਖ ਕੇ ਬਚਨ ਕੀਤਾ ਕਿ ਜੇ ਇੱਥੇ ਕੋਈ ਸਰੋਵਰ ਹੁੰਦਾ ਤਾਂ ਹਰ ਇੱਕ ਨੂੰ ਇਸ਼ਨਾਨ ਕਰਨ ਦਾ ਸੁੱਖ ਹੁੰਦਾ, ਪਰ ਇੱਥੇ ਖੂਹ ਦੇ ਥੋੜ੍ਹੇ ਪਾਣੀ ਨਾਲ ਵਾਰੀ-ਵਾਰੀ ਇਸ਼ਨਾਨ ਕਰਨ ਲੱਗਿਆਂ ਸਮਾਂ ਬੜਾ ਅਜਾਈ ਜਾਂਦਾ ਹੈ। ਜਦ ਰਾਏ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਸਨੇ ਦੂਜੇ ਦਿਨ ਹੀ ਸਰੋਵਰ ਦੀ ਪੁਟਾਈ ਸ਼ੁਰੂ ਕਰਵਾ ਦਿੱਤੀ ਸੀ। ਜਦ ਸਰੋਵਰ ਥੋੜ੍ਹੇ ਦਿਨਾਂ ਵਿੱਚ ਪੂਰਾ ਤਿਆਰ ਹੋ ਗਿਆ ਤਾਂ ਰਾਏ ਨੇ ਇਸ ਦਾ ਨਾਮ ਨਾਨਕਸਰ ਰੱਖ ਦਿੱਤਾ, ਜੋ ਅੱਜ ਤੱਕ ਗੁਰਦੁਆਰਾ ਜਨਮ ਸਥਾਨ ਨਨਕਾਣਾ ਸਾਹਿਬ ਦੇ ਸਾਹਮਣੇ ਵਿਦਮਾਨ ਹੈ। ਦੂਜੇ ਦਿਨ ਦੋ ਘੜੀ ਰਾਤ ਰਹਿੰਦੀ ਭਾਈ ਬਾਲੇ ਤੇ ਮਰਦਾਨੇ ਨੂੰ ਨਾਲ ਲੈ ਕੇ ਗੁਰੂ ਜੀ ਘਰ ਤੋਂ ਤੁਰ ਪਏ। ਹੌਲੀ ਹੌਲੀ ਸੁੰਦਰ ਤੋਰ ਨਾਲ ਗੁਰੂ ਜੀ ਪ੍ਰਿਥਵੀ ਉੱਤੇ ਪੈਰ ਰੱਖਦੇ ਹੋਏ ਅੱਗੇ ਅੱਗੇ ਅਤੇ ਭਾਈ ਮਰਦਾਨਾ ਤੇ ਬਾਲਾ ਜੀ ਦੋਵੇਂ ਸਤਿਗੁਰੂ ਜੀ ਦੇ ਪਿੱਛੇ ਪਿੱਛੇ ਤੁਰੇ ਜਾਂਦੇ ਸੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਰਾਜੇ ਸ਼ਿਵਨਾਭ ਵਾਲੀ ਸਾਖੀ ਦਾ ਭਾਗ ਜੋੜਨ ਦੇ ਲਈ ਸਾਡੀ ਅਗਲੀ ਵੀਡੀਓ ਦਾ ਇੰਤਜ਼ਾਰ ਜ਼ਰੂਰ ਕਰਿਓ।